ਸਤਿ ਸ਼੍ਰੀ ਅਕਾਲ ਜੀ। ਆਪਾਂ ਜਾ ਰਹੇ ਹਾਂ ਜੀ ਸਮਰਾਲੇ। ਮੈਨੂੰ ਲੈਣੇ ਸੀਗੇ ਸਰਦੀਆਂ ਵਾਲੇ ਸੂਟ ਤੇ ਘਰੋਂ ਆਪਾਂ ਚੱਲ ਪਏ ਸੀਗੇ ਸਵੇਰੇ 10 ਕੁ ਵਜੇ ਸ਼ੋਪ 'ਤੇ। ਤੇ ਇਹ ਰਸਤੇ ਵਿੱਚ ਆਪਾਂ ਨੂੰ ਮਿਲ ਗਈ ਸੀ ਘਲਾੜੀ ਤੇ ਆਪਾਂ ਉੱਥੋਂ ਦੀ ਫਿਰ ਜਿਹੜਾ ਤਾਜ਼ਾ ਤਾਜ਼ਾ ਗੁੜ ਖਾਇਆ ਗਰਮ ਗਰਮ ਤੇ ਨਾਲੇ ਬਣਾਈ ਫਿਰ ਆਪਾਂ ਵੀਡੀਓ। ਤੇ ਇਹ ਦੇਖ ਸਕਦੇ ਹੋ ਤੁਸੀਂ, ਇੱਧਰ ਗੁੜ ਜਿਹੜਾ ਤਿਆਰ ਹੋ ਰਿਹਾ ਸੀਗਾ ਤੇ ਮੈਂ ਫਿਰ ਛੋਟੇ ਛੋਟੇ ਕਲਿੱਪ ਲੈ ਲਿੱਤੇ ਸੀ ਵੀਡੀਓ ਦੇ।
ਦੋ ਲੈ ਲਓ ਹਨਾ।
ਇੱਧਰ ਹੋ ਜਾ, ਚਿੱਟੇ ਦਾ ਪਵਾ ਲੈ। ਚੁੰਨੀ ਤੇਰੀ ਮੁੜੀ ਹੋਈ।
ਇੰਨੇ ਕੁ ਨਾਲ ਥੋੜੀ।
ਇੱਥੇ ਆਪਾਂ ਫਿਰ ਨਾਲੇ ਗੁੜ ਲਿੱਤਾ ਘਰ ਲਿਆਉਣ ਵਾਸਤੇ, ਨਾਲੇ ਲਿੱਤੀ ਸ਼ੱਕਰ ਤੇ ਨਾਲੇ ਫਿਰ ਆਪਾਂ ਬਣਾਈ ਆਪਣੀ ਵੀਡੀਓ। ਤੇ ਇਹ ਇੱਦਾਂ ਮਤਲਬ ਕਿ ਗੁੜ ਬਣ ਰਿਹਾ ਸੀ, ਉਹ ਉੱਧਰ ਸਾਹਮਣੇ ਜਿਹੜਾ ਬਣਿਆ ਹੋਇਆ ਪਿਆ ਸੀਗਾ ਤਾਜ਼ਾ, ਤੇ ਹਲੇ ਉਹ ਗਰਮ ਸੀਗਾ। ਤੇ ਬਹੁਤ ਵਧੀਆ ਗੁੜ ਹੁੰਦਾ ਆ, ਮੈਂ ਅੱਗੇ ਵੀ ਇੱਥੋਂ ਹੀ ਲੈ ਕੇ ਜਾਂਦੀ ਹੁੰਦੀ ਆ। ਤੇ ਸਰਦੀਆਂ ਵਿੱਚ ਇਹ ਘਲਾੜੀ ਲੱਗਦੀ ਆ ਤੇ ਹੁਣ ਲੱਗੀ ਹੋਈ ਸੀਗੀ। ਤੇ ਆਪਾਂ ਪਹਿਲਾਂ ਜਿਹੜੀ ਆ ਵਿਜ਼ਿਟ ਆਪਾਂ ਫਿਰ ਇੱਥੇ ਹੀ ਕੀਤਾ, ਗੁੜ ਵਗੈਰਾ ਖਰੀਦਿਆ।
ਇਹ ਚਿੱਟੀ ਚਿੱਟੀ ਕਿਉਂ? ਅੱਗੇ ਤਾਂ ਲਾਲ ਹੁੰਦੀ ਆ।
गन्ने फर्क हो जाता, कोई सा गन्ना दूसरा होता, कोई गन्ना दूसरा होता, गन्ने फर्क हो जाता।
ਇੱਧਰ ਜੀ ਸਮਰਾਲੇ ਆਪਾਂ ਆ ਗਏ ਸੀ। ਆ ਕੇ ਆਪਾਂ ਫਿਰ ਚਲੇ ਗਏ ਸੀ ਸ਼ਾਮ ਟਾਈਮ 4 ਕੁ ਵਜੇ ਖੇਤਾਂ ਵੱਲ, ਪੱਠੇ ਵਗੈਰਾ ਵੱਢਣੇ ਸੀਗੇ। ਤੇ ਫਿਰ ਮੈਂ ਕਿਹਾ ਚਲੋ ਮੈਂ ਵੀ ਨਾਲ ਚੱਲਦੀ ਹਾਂ, ਨਾਲੇ ਆਪਾਂ ਵੀਡੀਓ ਅੱਗੇ ਬਣਾ ਕੇ ਲਿਆਉਂਦੇ ਹਾਂ ਕੰਟੀਨਿਊ।
ਵੱਢਣ ਵਾਲੇ ਹੋਏ ਆ। ਸਰੋਂ ਤੁਸੀਂ ਆਏ ਗੇੜੇ ਘੱਟ ਪਾਉਂਦੇ ਆ।
ਅਸੀਂ ਘੱਟ?
ਹਾਂ, ਘੱਟੇ ਆ ਕਿੰਨੀ ਕੁ ਸਰੋਂ।
ਹੋਰ ਕਿਹਨੂੰ ਪਤਾ ਜੀ ਘੱਟ ਆ?
ਨਾ, ਪਹਿਲਾਂ ਲੋ ਤਾਂ ਸਰੋਂ ਦਾ ਹੀ ਹੋ ਜਾਂਦਾ ਹੁੰਦਾ ਸੀ ਅੱਗੇ ਜ਼ਿਆਦਾ। ਪਾਲਕ ਕਿੱਧਰ ਹੋਈ ਆ? ਆਲੂਆਂ 'ਚ ਬਾਥੂ ਨਹੀਂ ਹੋਇਆ? ਆਲੂਆਂ 'ਚ ਬਾਥੂ ਨਹੀਂ ਹੋਇਆ ਐਤਕੀ? ਉਹ ਤਾਂ ਠੀਕ ਆ, ਉਹ ਪੁੱਛਦੀ ਪਈ ਆ, ਪਾਲਕ ਕਿੱਧਰ ਹੋਈ ਆ? ਲਸਣ ਜੰਮਿਆ? ਬੂਟ ਪਾ ਕੇ ਆਣਾ ਪਿਆ ਕਰਨਾ ਹੁਣ ਇੱਧਰ ਨੂੰ। ਚੱਪਲਾਂ ਨਾਲ ਨਹੀਂ ਵੱਟ ਤੇ ਤੁਰ ਹੁੰਦਾ। ਲੋ ਜੀ, ਆ ਲਾਇਆ ਹੋਇਆ ਆਪਾਂ ਲਸਣ ਤੇ ਉੱਤੇ ਵਿਛਾਈ ਹੋਈ ਆ ਪਰਾਲੀ। ਤੇ ਇੱਧਰ ਆ ਹੈਗੇ ਜੀ ਮੇਥੇ, ਪਾਲਕ।
ਤੇ ਇਹ ਵੱਟਾਂ ਤੇ ਲਾਏ ਹੋਏ ਆਪਾਂ ਸ਼ਲਗਮ ਤੇ ਮੂਲੀਆਂ। ਤੇ ਉਹ ਬੈਠੇ ਬਿੱਟੂ ਵੱਢ ਰਹੇ ਆ ਪੱਠੇ। ਤੇ ਇੱਧਰੋਂ ਵੱਟ ਵੱਟ ਤੇ ਆਪਾਂ ਤੁਰ ਕੇ ਪਹੁੰਚ ਗਏ ਇੱਧਰਲੀ ਸਾਈਡ। ਤੇ ਨਾਲ ਹੀ ਆ ਹੈਗੇ ਆਪਣੇ ਬਾੜੇ, ਮਤਲਬ ਖੇਤਾਂ ਵਾਲੇ ਘਰ। ਤੇ ਇਸ ਸਾਈਡ ਲਾਈਆਂ ਹੋਈਆਂ ਜੀ ਆਪਾਂ ਆਲੂ ਤੇ ਗਾਜਰਾਂ। ਇੱਧਰ ਵੀ ਆਲੂ ਆ ਜੀ, ਤੇ ਇਹ ਸਾਹਮਣੇ ਵੀ ਆਲੂ ਆ। ਕਹਿੰਦੀ ਆਏ ਨਹੀਂ ਪਾਪਾ। ਹੁਣ ਤਾਂ ਭਾਵੇਂ ਪੱਟ ਦਈਏ ਬੇਲ ਨੂੰ, ਪੱਠੇ ਦੇਖ ਕੇ। ਟਾਈਮ 4। ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਨਿੰਬੂ। ਦੇਖੋ, ਬੂਟਾ ਦੇਖੋ ਆਪਣਾ ਨਿੰਬੂਆਂ ਦਾ। ਉਨੇ ਪੱਤੇ ਨਹੀਂ ਜਿੰਨੇ ਨਿੰਬੂ ਲੱਗੇ ਹੋਏ ਆ।
ਦੇਖੋ, ਨੀਚੇ ਵੀ ਝੜੇ ਪਏ ਆ। ਹਾਂ, ਜਿਹੜੇ ਪੱਕ ਜਾਂਦੇ ਆ ਜ਼ਿਆਦਾ। ਹੁਣ ਆਪਾਂ ਕੱਲ੍ਹ ਨੂੰ ਤੋੜਾਂਗੇ ਇਹ। ਤੇ ਇਹ ਹੈਗੇ ਜੀ ਦੋ ਬੂਟੇ ਆਪਣੇ ਕਿੰਨੂ ਤੇ ਮਸੰਮੀਆਂ ਦੇ, ਤੇ ਅਮਰੂਦ ਵੀ ਬਹੁਤ ਜ਼ਿਆਦਾ ਲੱਗੇ ਹੋਏ ਆ, ਉਹ ਵੀ ਦਿਖਾਉਂਦੀ ਆ। ਅਮਰੂਦ ਵੀ ਕਾਫੀ ਲੱਗੇ ਹੋਏ ਆ, ਪੱਤਿਆਂ 'ਚ ਦਿਖਦੇ ਘੱਟ ਆ। ਤੇ ਇਹ ਹੈਗਾ ਅਨਾਰ। ਤੂੜੀ ਕੱਢਣੀ ਆ? ਚਲੋ ਫਿਰ, ਟਾਈਮ ਹੋ ਗਿਆ ਏਕਮ ਦਾ। ਨਾਲੇ ਆਪ ਸਾਰੇ ਕੰਮ ਕਰੀ ਜਾਂਦੇ।
ਲੋ ਜੀ, ਇੱਥੇ ਬਿੱਟੂ ਕੱਢ ਰਹੇ ਸੀਗੇ ਤੂੜੀ ਤੇ ਫਿਰ ਟਾਈਮ ਕਾਫੀ ਹੋ ਚੁੱਕਾ ਸੀਗਾ ਤੇ ਏਕਮ ਨੇ ਟਿਊਸ਼ਨ ਜਾਣਾ ਸੀਗਾ। ਤੇ ਆ ਕੇ ਸ਼ਾਪਿੰਗ ਦੀ ਵੀਡੀਓ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕੀਤੀ, ਉਹ ਮੈਂ ਤੁਹਾਨੂੰ ਦਿਖਾਉਂਗੀ ਨੈਕਸਟ ਵੀਡੀਓ 'ਚ ਮੈਂ ਕਿੱਦਾਂ ਦੇ ਸੂਟ ਲੈ ਕੇ ਆਈ ਹਾਂ ਸਰਦੀਆਂ ਵਾਲੇ। ਤੇ ਇੱਥੇ ਕਰਦੇ ਆ ਫਿਰ ਆਪਾਂ ਵੀਡੀਓ the and, ਕਿਉਂਕਿ ਆ ਕੇ ਫਿਰ ਕਾਫੀ ਕੰਮ ਹੋ ਗਿਆ ਸੀ ਤੇ ਇਹਨਾਂ ਨੂੰ ਖੇਤਾਂ ਦਾ ਕੰਮ ਸੀਗਾ। ਮੈਂ ਕਿਹਾ ਚਲੋ ਮੈਂ ਵੀ ਅੱਜ ਨਾਲ ਚੱਲਦੀ ਹਾਂ, ਕਾਫੀ ਦਿਨ ਹੋ ਗਏ ਸੀ ਮੈਨੂੰ ਇੱਧਰ ਗੇੜਾ ਮਾਰੇ ਹੋਏ ਖੇਤਾਂ ਵੱਲ, ਤਾਂ ਕਰਕੇ ਫਿਰ ਮੈਂ ਨਾਲ ਹੀ ਆ ਗਈ।